ਦੋਸਤੋ, ਭਾਰਤ ਪਾਕਿਸਤਾਨ ਵਿਚਾਲੇ ਪਿਛਲੇ ਦਿਨਾਂ ਤੋਂ ਜੰਗ ਚੱਲ ਰਹੀ ਸੀ, ਜੋ ਕਿ ਹੁਣ ਇੱਕ ਵਾਰ ਤਾਂ ਲਗਭਗ ਖਤਮ ਹੋ ਚੁੱਕੀ ਹੈ। ਪਹਿਲਾਂ ਭਾਰਤ ਵੱਲੋਂ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਜਾਂਦਾ, ਜਿਸ ਦੇ ਬਦਲੇ ਪਾਕਿਸਤਾਨ ਨੇ ਕਈ ਸੌ ਡਰੋਨ ਅਤੇ ਮਿਜ਼ਾਈਲਾਂ ਭਾਰਤ ਤੇ ਹਮਲੇ ਵਾਸਤੇ ਬਾਅਦ ਵਿੱਚ ਭੇਜੇ, ਪਰ ਪਾਕਿਸਤਾਨ ਦੇ ਜ਼ਿਆਦਾਤਰ ਡਰੋਨਾਂ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ, ਜਿਸ ਕਾਰਨ ਭਾਰਤ ਦਾ ਕੋਈ ਬਾਹਲਾ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਰ ਦੋਸਤੋ, ਜਿਸ ਵੇਲੇ ਭਾਰਤ ਪਾਕਿਸਤਾਨ ਦੇ ਡਰੋਨਾਂ ਨੂੰ ਹਵਾ ਵਿੱਚ ਹੀ ਤਬਾਹ ਕਰ ਰਿਹਾ ਸੀ, ਤਾਂ ਉਸ ਵਕਤ ਸਾਰੇ ਨਿਊਜ਼ ਚੈਨਲਾਂ ਤੇ ਇੱਕ ਐਸ ਚਾਰ ਸੌ ਮਿਜ਼ਾਈਲ ਸਿਸਟਮ ਦਾ ਬੜਾ ਜ਼ਿਕਰ ਹੋ ਰਿਹਾ ਸੀ ਕਿ ਭਾਰਤ ਦੇ ਐਸ ਚਾਰ ਸੌ ਮਿਜ਼ਾਈਲ ਸਿਸਟਮ ਨੇ ਹੀ ਪਾਕਿਸਤਾਨ ਦੇ ਡਰੋਨਾਂ ਨੂੰ ਹਵਾ ਵਿੱਚ ਹੀ ਤਬਾਹ ਕਰ ਦਿੱਤਾ ਹੈ। ਐਸ ਚਾਰ ਸੌ ਮਿਜ਼ਾਈਲ ਸਿਸਟਮ ਦੇ ਕਾਰਨ ਪਾਕਿਸਤਾਨ ਆਪਣਾ ਕੋਈ ਵੀ ਹਮਲਾ ਬਿਲਕੁਲ ਸਟੀਕ ਜਗ੍ਹਾ ਤੇ ਨਹੀਂ ਕਰ ਸਕਿਆ ਤੇ ਉਸ ਦੇ ਸਾਰੇ ਵਾਰ ਹੀ ਖਾਲੀ ਗਏ, ਜਿਸ ਦੇ ਚੱਲਦੇ ਸਵਾਲ ਉੱਠਦੇ ਹਨ ਕਿ ਆਖਰ ਇਹ ਭਾਰਤ ਦਾ ਐਸ ਚਾਰ ਸੌ ਮਿਜ਼ਾਈਲ ਸਿਸਟਮ ਚੀਜ਼ ਕੀ ਹੈ, ਇਹ ਕਿਵੇਂ ਕੰਮ ਕਰਦਾ ਹੈ, ਕਿਵੇਂ ਇਸ ਨੇ ਪਾਕਿਸਤਾਨ ਦੇ ਡਰੋਨ ਹਵਾ ਵਿੱਚ ਹੀ ਤਬਾਹ ਕਰ ਦਿੱਤੇ, ਜਿਸ ਨਾਲ ਕੋਈ ਬਹੁਤਾ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਐਸ ਚਾਰ ਸੌ ਮਿਜ਼ਾਈਲ ਸਿਸਟਮ ਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਨਾਲ ਹੀ ਗੱਲ ਕਰਾਂਗੇ ਕਿ ਭਾਰਤ ਦਾ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਖਰਚਿਆ ਚਾਲੀ ਹਜ਼ਾਰ ਕਰੋੜ ਰੁਪਈਆ ਅੱਜ ਕਿੰਨਾ ਕੰਮ ਆਇਆ ਹੈ, ਜਿਸ ਨਾਲ ਸੈਂਕੜੇ ਲੋਕਾਂ ਦੀ ਜਾਨ ਬਚ ਸਕੀ। ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਐਸ ਚਾਰ ਸੌ ਮਿਜ਼ਾਈਲ ਸਿਸਟਮ ਨੂੰ ਇਸ ਕਰਕੇ ਐਸ ਚਾਰ ਸੌ ਕਿਹਾ ਜਾਂਦਾ ਕਿਉਂਕਿ ਇਹ ਚਾਰ ਸੌ ਕਿਲੋਮੀਟਰ ਦੇ ਅੰਦਰ ਅੰਦਰ ਕੋਈ ਵੀ ਚੀਜ਼ ਇਸ ਨੂੰ ਆਉਂਦੀ ਦਿਸੀ ਤਾਂ ਉਸ ਨੂੰ ਹਵਾ ਦੇ ਵਿੱਚ ਮਿਜ਼ਾਈਲ ਨਾਲ ਤਬਾਹ ਕਰ ਸਕਦਾ। ਚਾਰ ਸੌ ਕਿਲੋਮੀਟਰ ਵਿੱਚ ਕੋਈ ਵੀ ਜਹਾਜ਼ ਆਉਂਦਾ ਹੋਵੇ, ਕੋਈ ਮਿਜ਼ਾਈਲ ਆ ਰਹੀ ਹੋਵੇ ਜਾਂ ਕੋਈ ਡਰੋਨ ਆ ਰਿਹਾ ਹੋਵੇ, ਇਹ ਉਸੇ ਵਕਤ ਮਿਜ਼ਾਈਲ ਮਾਰ ਕੇ ਉਸ ਨੂੰ ਨਸ਼ਟ ਕਰ ਸਕਦਾ ਹੈ, ਜਿਸ ਕਰਕੇ ਇਸ ਦਾ ਨਾਮ ਵੀ ਐਸ ਚਾਰ ਸੌ ਮਿਜ਼ਾਈਲ ਸਿਸਟਮ ਰੱਖਿਆ ਗਿਆ। ਭਾਰਤ ਵੱਲੋਂ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੂਸ ਦੇ ਨਾਲ ਹਥਿਆਰਾਂ ਦੀ ਇੱਕ ਡੀਲ ਕੀਤੀ ਗਈ ਸੀ, ਜਿਸ ਡੀਲ ਵਿੱਚ ਭਾਰਤ ਵੱਲੋਂ ਚਾਲੀ ਹਜ਼ਾਰ ਕਰੋੜ ਰੁਪਏ ਦੇ ਕੇ ਰੂਸ ਤੋਂ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਐਸ ਚਾਰ ਸੌ ਮਿਜ਼ਾਈਲ ਸਿਸਟਮ ਖਰੀਦਿਆ ਗਿਆ ਸੀ। ਹੁਣ ਆਪਾਂ ਇੱਕ ਇੱਕ ਕਰਕੇ ਦੱਸਾਂਗੇ ਕਿ ਇਹ ਸਿਸਟਮ ਕੰਮ ਕਿਵੇਂ ਕਰਦਾ ਹੈ। ਦੋਸਤੋ, ਐਸ ਚਾਰ ਸੌ ਸਿਸਟਮ ਭਾਰਤ ਦਾ ਹੁਣ ਤੱਕ ਦਾ ਸਭ ਤੋਂ ਬਿਹਤਰੀਨ ਡਿਫੈਂਸ ਸਿਸਟਮ ਹੈ, ਜਿਸ ਦੀ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਹ ਇੱਕ ਮੋਬਾਈਲ ਡਿਫੈਂਸ ਸਿਸਟਮ ਆ, ਜਿਸ ਨੂੰ ਜਦੋਂ ਮਰਜ਼ੀ ਜ਼ਰੂਰਤ ਦੇ ਹਿਸਾਬ ਦੇ ਨਾਲ ਟਰੱਕ ਰਾਹੀਂ ਹੀ ਕਿਤੇ ਵੀ ਲਿਜਾ ਕੇ ਐਕਟਿਵ ਕੀਤਾ ਜਾ ਸਕਦਾ। ਐਸ ਚਾਰ ਸੌ ਡਿਫੈਂਸ ਸਿਸਟਮ ਵਿੱਚ ਬਹੁਤ ਸਾਰੀਆਂ ਮਸ਼ੀਨਾਂ ਹੁੰਦੀਆਂ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਹਵਾ ਵਿੱਚ ਆ ਰਹੇ ਕਿਸੇ ਜਹਾਜ਼, ਡਰੋਨ ਜਾਂ ਕਿਸੇ ਮਿਜ਼ਾਈਲ ਨੂੰ ਡਿਟੈਕਟ ਕਰਨਾ, ਜਿਸ ਦੇ ਲਈ ਇੱਕ ਟਰੱਕ ਤੇ ਲੱਗੀ ਇਹ ਰਡਾਰ ਛੇ ਸੌ ਕਿਲੋਮੀਟਰ ਤੱਕ ਹਵਾ ਵਿੱਚ ਆਉਂਦੀ ਕਿਸੇ ਵੀ ਚੀਜ਼ ਦੀ ਪਹਿਚਾਣ ਕਰ ਸਕਦੀ ਹੈ, ਜਿਸ ਦੀ ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਹੈ ਕਿ ਇਹ ਦੁਨੀਆ ਦੇ ਸਭ ਤੋਂ ਤੇਜ਼ ਜੰਗੀ ਜਹਾਜ਼, ਸਭ ਤੋਂ ਤੇਜ਼ ਮਿਜ਼ਾਈਲਾਂ ਨੂੰ ਵੀ ਪਕੜ ਸਕਦੀ, ਉਹ ਵੀ ਛੇ ਸੌ ਕਿਲੋਮੀਟਰ ਦੂਰ ਤੋਂ।
ਇੰਨਾ ਹੀ ਨਹੀਂ, ਜੇ ਇੱਕੋ ਵਾਰੀ ਵਿੱਚ ਅਸਮਾਨ ਵਿੱਚੋਂ ਤਿੰਨ ਸੌ ਤੋਂ ਵੱਧ ਡਰੋਨ ਜਾਂ ਤਿੰਨ ਸੌ ਤੋਂ ਵੱਧ ਜਹਾਜ਼ ਜਾਂ ਇੰਨੀਆਂ ਹੀ ਮਿਜ਼ਾਈਲਾਂ ਇੱਕ ਸਾਥ ਹੀ ਆ ਰਹੀਆਂ ਹੋਣ, ਤਾਂ ਇਹਨਾਂ ਸਾਰੀਆਂ ਦੀਆਂ ਸਾਰੀਆਂ ਨੂੰ ਹੀ ਇਹ ਡਿਟੈਕਟ ਕਰ ਲੈਂਦਾ। ਰਡਾਰ ਸਿਸਟਮ ਹਵਾ ਵਿੱਚੋਂ ਜਾਣਕਾਰੀ ਲੈ ਕੇ ਅੱਗੇ ਕਮਾਂਡ ਪੋਸਟ ਨੂੰ ਭੇਜਦਾ ਹੈ। ਕਮਾਂਡ ਪੋਸਟ ਦੂਜੇ ਟਰੱਕ ਤੇ ਲੱਗਾ ਹੁੰਦਾ, ਜੋ ਇੱਕ ਹਿਸਾਬ ਨਾਲ ਇਸ ਪੂਰੇ ਸਿਸਟਮ ਦਾ ਦਿਮਾਗ ਹੈ, ਜੋ ਜਾਣਕਾਰੀ ਲੈ ਕੇ ਉਸ ਨੂੰ ਵਾਚਦਾ ਹੈ ਕਿ ਜੋ ਚੀਜ਼ ਹਵਾ ਵਿੱਚ ਉੱਡੀ ਆ ਰਹੀ ਹੈ ਇਹ ਕਿੰਨੀ ਕੁ ਵੱਡੀ ਹੈ। ਜੇ ਇੱਕ ਤੋਂ ਵੱਧ ਡਰੋਨ ਆ ਰਹੇ ਹਨ ਤਾਂ ਸਭ ਤੋਂ ਪਹਿਲਾਂ ਕਿਹੜਾ ਡਰੋਨ ਤਬਾਹ ਕਰਨਾ ਤੇ ਡਰੋਨ ਦੇ ਸਾਈਜ਼ ਦੇ ਹਿਸਾਬ ਦੇ ਨਾਲ ਕਿਹੜੀ ਮਿਜ਼ਾਈਲ ਮਾਰਨ ਵਾਸਤੇ ਭੇਜਣੀ ਹੈ। ਜਦੋਂ ਇਹ ਫੈਸਲਾ ਹੋ ਜਾਂਦਾ ਤਾਂ ਫਿਰ ਜਾਣਕਾਰੀ ਅੱਗੇ ਜਾਂਦੀ ਹੈ ਤੀਜੇ ਟਰੱਕ ਤੇ ਲੱਗੇ ਮਿਜ਼ਾਈਲ ਲਾਂਚਰ ਤੇ। ਇਸ ਟਰੱਕ ਤੇ ਚਾਰ ਵੱਡੇ ਵੱਡੇ ਪਾਈਪ ਲੱਗੇ ਹੁੰਦੇ ਹਨ, ਜਿਨ੍ਹਾਂ ਦੇ ਮੂੰਹ ਉਤਾਂਹ ਨੂੰ ਹੁੰਦੇ ਤੇ ਇਹਨਾਂ ਚਾਰਾਂ ਦੇ ਅੰਦਰ ਹੀ ਚਾਰ ਮਿਜ਼ਾਈਲਾਂ ਹੁੰਦੀਆਂ ਹਨ। ਮਿਜ਼ਾਈਲ ਲਾਂਚਰਾਂ ਵਾਲੇ ਟਰੱਕਾਂ ਦੀ ਗਿਣਤੀ ਬਾਰਾਂ ਤੱਕ ਹੋ ਸਕਦੀ ਹੈ, ਯਾਨੀ ਕਿ ਜੇ ਬਾਰਾਂ ਮਿਜ਼ਾਈਲ ਲਾਂਚਰ ਵਾਲੇ ਟਰੱਕ ਹਨ ਤਾਂ ਸਿਸਟਮ ਕੋਲ ਕੁੱਲ ਅੜਤਾਲੀ ਮਿਜ਼ਾਈਲਾਂ ਹੋਣਗੀਆਂ। ਭਾਰਤ ਕੋਲ ਕੁੱਲ ਹੁਣ ਇੱਕ ਸੌ ਸੱਠ ਮਿਜ਼ਾਈਲਾਂ ਵਾਲਾ ਡਿਫੈਂਸ ਸਿਸਟਮ ਮੌਜੂਦ ਹੈ। ਜਦੋਂ ਮਿਜ਼ਾਈਲ ਲਾਂਚਰ ਨੂੰ ਜਾਣਕਾਰੀ ਮਿਲ ਜਾਂਦੀ ਤਾਂ ਫਿਰ ਇਹ ਮਿਜ਼ਾਈਲ ਨੂੰ ਲਾਂਚ ਕਰਦਾ ਹੈ ਤੇ ਮਿਜ਼ਾਈਲ ਆਪਣੇ ਟਾਰਗੇਟ ਵੱਲ ਤੇਜ਼ੀ ਦੇ ਨਾਲ ਉੱਡਣ ਲੱਗ ਪੈਂਦੀ ਹੈ। ਇਸ ਮਿਜ਼ਾਈਲ ਲਾਂਚਰ ਕੋਲ ਕਈ ਤਰ੍ਹਾਂ ਦੀਆਂ ਮਿਜ਼ਾਈਲਾਂ ਹੁੰਦੀਆਂ ਹਨ, ਛੋਟੀਆਂ, ਵੱਡੀਆਂ, ਜਿਨ੍ਹਾਂ ਦੀ ਮਾਰ ਅਤੇ ਸਪੀਡ ਵਿੱਚ ਫਰਕ ਹੁੰਦਾ। ਹਵਾ ਵਿੱਚ ਆ ਰਹੇ ਟਾਰਗੇਟ ਦੇ ਹਿਸਾਬ ਦੇ ਨਾਲ ਘੱਟ ਦੂਰੀ ਜਾਂ ਵੱਧ ਦੂਰੀ ਵਾਲੀਆਂ ਮਿਜ਼ਾਈਲ ਸਿਸਟਮ ਆਪਣੇ ਆਪ ਹੀ ਇਹ ਲਾਂਚ ਕਰਦਾ। ਸਭ ਤੋਂ ਵੱਡੀ ਮਿਜ਼ਾਈਲ ਦੀ ਰੇਂਜ ਚਾਰ ਸੌ ਕਿਲੋਮੀਟਰ ਦੀ ਹੈ, ਜਿਸ ਕਰਕੇ ਇਸ ਦਾ ਨਾਮ ਵੀ ਐਸ ਚਾਰ ਸੌ ਰੱਖਿਆ ਗਿਆ, ਪਰ ਇਸ ਦੇ ਰਡਾਰ ਦੀ ਰੇਂਜ ਛੇ ਸੌ ਕਿਲੋਮੀਟਰ ਤੱਕ ਹੁੰਦੀ। ਕਈ ਮਿਜ਼ਾਈਲਾਂ ਤਾਂ ਟਾਰਗੇਟ ਮਿੱਥੇ ਜਾਣ ਤੋਂ ਬਾਅਦ ਆਪਣੇ ਆਪ ਹੀ ਉੱਥੇ ਪਹੁੰਚ ਜਾਂਦੀਆਂ, ਪਰ ਉਸ ਦੇ ਨਾਲ ਨਾਲ ਕਈ ਮਿਜ਼ਾਈਲਾਂ ਨੂੰ ਪਿੱਛੋਂ ਕਮਾਂਡ ਦੇਣੀ ਪੈਂਦੀ ਹੈ ਕਿ ਕਿੱਥੇ ਹਮਲਾ ਕਰਨਾ। ਉਹਨਾਂ ਮਿਜ਼ਾਈਲਾਂ ਵਾਸਤੇ ਫਿਰ ਇੱਕ ਹੋਰ ਟਰੱਕ ਤੇ ਫਾਇਰ ਕੰਟਰੋਲ ਰਡਾਰ ਸਿਸਟਮ ਲੱਗਾ ਹੁੰਦਾ ਹੈ, ਜੋ ਮਿਜ਼ਾਈਲ ਨੂੰ ਪਿੱਛੋਂ ਗਾਈਡ ਕਰਦਾ ਹੈ ਕਿ ਕਿੱਧਰ ਜਾ ਕੇ ਹਮਲਾ ਕਰਨਾ। ਇਹਨਾਂ ਮਿਜ਼ਾਈਲਾਂ ਦੀ ਸਪੀਡ ਲਗਭਗ ਪੰਜ ਕਿਲੋਮੀਟਰ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਹੁੰਦੀ। ਇੰਨੀ ਸਪੀਡ ਅੱਜ ਤੱਕ ਕਿਸੇ ਵੀ ਹੋਰ ਜੰਗੀ ਜਹਾਜ਼ ਜਾਂ ਕਿਸੇ ਹੋਰ ਡਰੋਨ ਦੀ ਨਹੀਂ ਹੁੰਦੀ। ਦੁਨੀਆ ਦਾ ਸਭ ਤੋਂ ਤੇਜ਼ ਜਹਾਜ਼ ਵੀ ਵੱਧ ਤੋਂ ਵੱਧ ਦੋ ਕਿਲੋਮੀਟਰ ਪ੍ਰਤੀ ਸੈਕਿੰਡ ਦੀ ਸਪੀਡ ਤੱਕ ਹੀ ਉੱਡ ਸਕਦਾ। ਇਸ ਦੇ ਨਾਲ ਨਾਲ ਇੱਕ ਗੱਲ ਹੋਰ, ਇਹ ਸਾਰਾ ਸਿਸਟਮ ਚਾਰ ਟਰੱਕਾਂ ਤੇ ਲੱਗਾ ਹੁੰਦਾ ਹੈ, ਪਰ ਇਹ ਚਾਰੇ ਟਰੱਕ ਇੱਕ ਜਗ੍ਹਾ ਤੇ ਨਹੀਂ ਬਲਕਿ ਵੱਖ-ਵੱਖ ਥਾਵਾਂ ਤੇ ਹੁੰਦੇ ਹਨ, ਜਿਨ੍ਹਾਂ ਬਾਰੇ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਪਿਛਲੇ ਦਿਨੀਂ ਪਾਕਿਸਤਾਨ ਵੱਲੋਂ ਹਮਲਾ ਕਰਨ ਵਾਸਤੇ ਪੰਜਾਬ, ਰਾਜਸਥਾਨ, ਜੰਮੂ ਕਸ਼ਮੀਰ ਵਿੱਚ ਭੇਜੇ ਗਏ ਡਰੋਨ ਭਾਰਤ ਦੇ ਇਸੇ ਐਸ ਚਾਰ ਸੌ ਮਿਜ਼ਾਈਲ ਸਿਸਟਮ ਨੇ ਹੀ ਹਵਾ ਵਿੱਚ ਹੀ ਤਬਾਹ ਕਰ ਦਿੱਤੇ ਸਨ। ਸਿਰਫ ਉਹਨਾਂ ਦਾ ਮਲਬਾ ਹੀ ਹੇਠਾਂ ਡਿੱਗਦਾ ਰਿਹਾ। ਪਰ ਜੇ ਡਰੋਨ ਬਹੁਤ ਛੋਟੇ ਹੋਣ ਜਾਂ ਆਮ ਮਿਸਾਈਲ ਨਾਲ ਡਿੱਗ ਜਾਣ ਤਾਂ ਫਿਰ ਭਾਰਤ ਕੋਲ ਇੱਕ ਹੋਰ ਆਕਾਸ਼ ਡਿਫੈਂਸ ਸਿਸਟਮ ਨਾਮ ਦਾ ਵੀ ਹਥਿਆਰ ਹੈ, ਜਿਸ ਨੂੰ ਭਾਰਤ ਵੱਲੋਂ ਹੀ ਬਣਾਇਆ ਗਿਆ ਸੀ, ਜੋ ਸਾਲ ਦੋ ਹਜ਼ਾਰ ਸੱਤ ਤੋਂ ਐਕਟਿਵ ਹੈ।
ਦੋਸਤੋ, ਅੱਜ ਦੀ ਵੀਡੀਓ ਵਿੱਚ ਬੇਸ਼ੱਕ ਅਸੀਂ ਤੁਹਾਨੂੰ ਇੱਕ ਬਹੁਤ ਹੀ ਮਾਰੂ ਹਥਿਆਰ ਬਾਰੇ ਜਾਣਕਾਰੀ ਦਿੱਤੀ, ਪਰ ਪਰਮਾਤਮਾ ਅੱਗੇ ਦੁਆ ਹੈ, ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹਨਾਂ ਹਥਿਆਰਾਂ ਦੀ ਕਦੇ ਵੀ ਕਿਸੇ ਵੀ ਦੇਸ਼ ਨੂੰ ਕਦੇ ਲੋੜ ਨਾ ਪਵੇ। ਸੋ ਦੋਸਤੋ, ਇਹ ਸੀ ਸਾਰੀ ਜਾਣਕਾਰੀ ਭਾਰਤ ਦੇ defence system S ਚਾਰ ਸੌ ਮਿਜ਼ਾਈਲ ਸਿਸਟਮ ਬਾਰੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।